ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ!
ਬਾਹਰ ਕਰ ਮਿਲਣ ਵਾਸਤੇ ਆ ਗਏ ਯਾਰ, ਮਿਲ ਤੇ ਲੈਂਦੇ, ਮਿਲਣ ਵਾਸਤੇ ਆ ਗਏ ਨੇ।
ਹਾਂਜੀ, ਬਾਹਰ ਨਹੀਂ ਆ ਸਕਦੇ? ਦੋ ਐਮਐਲਏ ਬੈਠੇ ਆ। ਇਹ ਕਿੱਥੇ ਲਿਖਿਆ?
Go back. ਸੋਟ ਮਾਰੇ ਓਏ।
ਇਹ ਕਿੱਥੇ ਡੀਸੀ ਸਾਹਿਬ ਨੂੰ ਕੋਈ ਮੈਮੋਰੰਡਮ, ਅਸੀਂ ਆਪਣੇ ਘਰ ਚਲੀਏ, ਇਹ ਤੁਹਾਡੀ ਆ। ਅਸੀਂ ਉਹਨਾਂ ਦੀ ਮੰਨੀ, ਮੈਂ ਕਿਹਾ ਏਡੀਸੀ ਸਾਹਿਬ ਆ ਜਾਣ, ਕੋਈ ਗੱਲ ਨਹੀਂ, ਅਸੀਂ ਥੱਲੇ ਵੇਟ ਕਰਦੇ ਆ। ਸਾਨੂੰ ਏਡੀਸੀ ਸਾਹਿਬ ਦਾ ਮੈਸੇਜ ਆਇਆ, ਨਾ ਜੀ ਮੈਂ ਵੀ ਨਹੀਂ ਆ ਸਕਦਾ। ਫਿਰ ਆਂਦੇ ਐਸਡੀਐਮ ਸਾਹਿਬ ਆਉਣਗੇ, ਜੀਏ ਆਊਗਾ। ਯਾਰ, ਦੋ ਐਮਐਲਏ ਆਏ ਆ, ਚਾਹੇ ਆਪੋਜੀਸ਼ਨ ਦੇ ਐਮਐਲਏ ਆ, ਸਾਡੀ ਵੀ ਤਾਕਤ ਸਾਨੂੰ ਪਤਾ ਕੀ ਆ। ਨਹੀਂ, ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਹੈ, ਉਹਨਾਂ ਦੇ ਨਾਂ ਦਾ ਮੈਂ ਲਿਖਿਆ। ਡੀਸੀ ਸਾਹਿਬ ਆ ਕੇ ਮੈਮੋਰੈਂਡਮ ਬਾਜਵਾ ਸਾਹਿਬ ਤੇ ਅਸੀਂ ਦੋਵਾਂ ਨੇ ਫੜਾਉਣਾ। ਆਪਾਂ ਇੱਥੇ ਕੋਈ ਲੜਾਈ ਹੈ? ਇੱਥੇ ਕੋਈ ਲੜਾਈ ਥੋੜੀ ਨਹੀਂ। ਮੇਰੇ ਸਾਰੇ ਹੁਣ ਨਾਲ ਜਿਹੜੇ ਆਏ, ਇਹਨਾਂ ਨੂੰ ਮੈਂ ਛੱਡ ਕੇ ਇੱਥੇ ਦਰਵਾਜ਼ੇ ਖਲੋਣ, ਮੈਮੋਰੈਂਡਮ ਲੈਣ, ਗੱਲ ਖਤਮ ਕਰੋ। ਇਹਨੂੰ ਇਸ਼ੂ ਨਾ ਬਣਾਓ, ਫਿਰ ਜ਼ਿਆਦਾ ਫਿਰ ਜ਼ਿਆਦਾ ਵਧੂਗਾ।
ਇਸ਼ੂ ਵੱਧ ਗਿਆ ਤੇ
ਆਪਾਂ ਤੇ ਕੋਈ ਇਹ ਗੱਲ
ਨੈਸ਼ਨਲ ਕਾਂਗਰਸ ਜਿੰਦਾਬਾਦ।
ਗੱਲ ਕਰ
ਡੀਸੀ ਸਾਹਿਬ ਦੇ ਦਰਵਾਜ਼ੇ ਅੱਗੇ ਬੈਠੇ ਨੇ ਐਸਡੀਐਮ ਥੱਲੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਲਾਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ, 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ!
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ!
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ, ਹਾਏ ਹਾਏ!
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਅਮਰਿੰਦਰ ਰਾਜਾ ਦੀ ਸੋਚ ਤੇ, ਅਮਰਿੰਦਰ ਰਾਜਾ ਦੀ ਸੋਚ ਤੇ ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੈਟਰੋਲ ਡੀਜ਼ਲ ਦੀਆਂ ਵਧੀਆਂ ਕੀਮਤਾਂ ਵਾਪਸ ਲਓ, ਵਾਪਸ ਲਓ, ਵਾਪਸ ਲਓ! ਪੈਟਰੋਲ ਡੀਜ਼ਲ ਦੀਆਂ ਵਧੀਆਂ ਕੀਮਤਾਂ ਵਾਪਸ ਲਓ, ਵਾਪਸ ਲਓ, ਵਾਪਸ ਲਓ! ਇਹ ਮਹਿੰਗਾਈ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ। ਇਹ ਮਹਿੰਗਾਈ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ। ਇਹ ਮਹਿੰਗਾਈ ਦੀ ਜ਼ਿੰਮੇਵਾਰ ਇਹ ਸਰਕਾਰ, ਇਹ ਸਰਕਾਰ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਜ਼ੋਰ ਨਾਲ ਬੋਲੋ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਹੌਲੀ ਹੌਲੀ। ਬਾਈ, ਉਹਨਾਂ ਨੇ ਜਵਾਬ ਦੇ ਦਿੱਤਾ। ਅਸੀਂ ਸੁਨਾਹ ਭੇਜਿਆ, ਤੁਹਾਡੇ ਬੰਦਿਆਂ ਕਹਿੰਦੇ ਮੈਂ ਆਉਣਾ ਹੀ ਨਹੀਂ।
ਪਿੱਛੇ ਉਧਰ ਹੋ ਜਾਓ, ਫੋਟੋ ਪਰਲੇ ਪਾਸੇ ਨੂੰ ਪਿੱਛੇ ਲੱਗ ਜਾਓ ਹੁਣ।
ਭਾਈ, ਪਿੱਛੇ ਹੋ ਯਾਰ। ਭਾਈ, ਫੋਨ ਨਾ ਲਿਆਓ। ਇਹ ਜੀ ਪੈਟਰੋਲ ਡੀਜ਼ਲ ਜਿਹੜਾ ਵਧਿਆ।
ਅੱਜ ਦੀ ਜੋ ਘਟਨਾ ਕਰਨਾ ਦੱਸਿਓ, ਕਿੱਧਰ ਆਏ ਸੀ, ਕੀ ਹੋਇਆ ਸਰ? ਅੱਜ ਮੰਗ ਪੱਤਰ ਦੇਣਾ ਹੈ, ਕੀ ਡੀਸੀ ਸਾਹਿਬ ਨੇ ਮੰਗ ਪੱਤਰ ਲਿਆ ਤੇ ਕੀ?
ਦੇਖੋ, ਸਾਰੇ ਪੰਜਾਬ ਨੂੰ ਪਤਾ ਵੀ ਇਹਨਾਂ ਨੇ ਰਾਤੋਂ ਰਾਤ ਅਸੈਂਬਲੀ ਦੇ ਦੌਰਾਨ ਤੇ ਕੋਈ ਗੱਲ ਇਹੋ ਜਿਹੀ ਨਹੀਂ ਕੀਤੀ। ਦੱਸਣਾ ਤਾਂ ਅਸੈਂਬਲੀ ਚਾਹੀਦਾ ਸੀ ਫਾਈਨੈਂਸ ਮਿਨਿਸਟਰ ਨੂੰ ਵੀ ਅਸੀਂ ਟੈਕਸ ਵਧਾ ਰਹੇ ਹਾਂ। ਜਿਹੜੇ ਕਹਿੰਦੇ ਸਨ ਖਜ਼ਾਨਾ ਭਰਿਆ ਪਿਆ, ਹੁਣ 3000 ਕਰੋੜ ਦੇ ਟੈਕਸ ਲਾਤੇ ਪੰਜਾਬ ਲੋਕਾਂ ਨੂੰ। ਇਹ ਗਰੀਬਾਂ ਦੀ ਸਰਕਾਰ, ਜਿਹੜੇ ਝਾੜੂ ਵਾਲੀ ਸਰਕਾਰ, ਤੇ ਗਰੀਬ ਹੀ ਰਗੜਤੇ, ਬੜਾ ਗੁਨਾਹ ਕੀਤਾ। ਅਸੀਂ ਅੱਜ ਮੈਮੋਰੰਡਮ ਦੇਣ ਆਏ ਹਾਂ ਪਾੜਾ ਸਾਹਿਬ ਦੀ ਲੀਡਰਸ਼ਿਪ ਥੱਲੇ ਵੀ ਇਹ ਵਧਿਆ ਰੇਟ ਵਾਪਸ ਲਓ। ਕਿਸਾਨ ਤਾਂ ਅੱਗੇ ਮਾਰਿਆ ਪਿਆ, ਡੀਜ਼ਲ ਮਹਿੰਗਾ ਕਰਤਾ, ਸ਼ੈਲਰਾਂ ਦੇ ਵਾਲੇ ਮਰਨ ਡਏ ਨੇ। 12,000 ਵੈਗਨ ਪਿਛਲੇ ਸਾਲ ਦੀ ਪਈ ਆ, ਅੱਗੋਂ ਕੋਈ ਸਪੇਸ ਨਹੀਂ ਗੀ। ਐਤਕਾਂ ਮੈਨੂੰ ਡਰ ਆ ਵੀ ਕਿਸਾਨਾਂ ਦੀ ਪੈਡੀ ਵੀ ਰੁੜੇਗੀ। ਤੇ ਉਹ ਕਿਸਾਨ ਇਸ ਮਾਨ ਸਾਹਿਬ ਨੂੰ ਬੇਨਤੀ ਆ ਕੋਈ ਥੋੜਾ ਜਿਹਾ ਤਗੜੇ ਹੋਵੋ, ਵੀਸੀਆਂ ਰਾਹੀਂ ਨਹੀਂ ਸਰਕਾਰ ਚੱਲਣੀ। ਇਹ ਗੱਲ ਆ ਵੀ ਡੀਸੀ ਸਾਹਿਬ ਆਖਣ ਮੈਂ ਵੀਸੀ ਸੁਣਨ ਦੇ ਵਾਸਤੇ ਮਿਲਣੀ ਨਹੀਂ ਹੁਣ।
ਧਰਨਾ ਮਾਰਿਆ ਜੀ।
ਇਸ ਅਨਫੋਰਚੂਨੇਟ ਜਾ ਕੇ ਬੂਹੇ ਤੇ ਧਰਨਾ ਮਾਰਿਆ, ਫਿਰ ਲੈ ਗਏ। ਪਰ ਪੰਜਾਬ ਸਰਕਾਰ ਗਰੀਬਾਂ ਨਾਲ ਧੱਕਾ ਕਰਦੀ, ਉਹਨਾਂ ਗਰੀਬਾਂ ਨੂੰ ਨਾਲ ਧੱਕਾ ਹੋ ਰਿਹਾ ਜਿਨ੍ਹਾਂ ਗਰੀਬਾਂ ਨੇ ਨਾ ਬੜੇ ਚਾਈਂ ਚੀਂ ਇਹਨਾਂ ਨੂੰ ਬਣਾਇਆ ਸੀ, ਬਦਲਾਅ ਆਉਣਾ।
ਤੇ ਬਦਲਾਅ ਆ ਗਿਆ। ਜੋ ਚੰਨੀ ਨੇ, ਸਾਡੇ ਚੀਫ ਮਿਨਿਸਟਰ ਚੰਨੀ ਸਾਹਿਬ ਨੇ ਜੋ ਮਾਫੀ ਦਿੱਤੀ ਸੀ ਲੋਕਾਂ ਨੂੰ, ਉਹ ਅੱਜ ਇਹ ਸਰਕਾਰ ਨੇ ਖੋਹ ਲਈ।
ਜਿਹੜੀ ਬੱਤੀ ਮਹਿੰਗੀ ਹੋਣ ਨਾਲ ਇੰਡਸਟਰੀ ਫਿਰ ਡੁੱਬਣ ਵਾਲੇ ਪਾਸੇ ਜਾਏਗੀ।
ਮੈਂ ਹਾਂ ਜੀ, ਪਹਿਲਾਂ ਹੀ ਪੰਜਾਬ ਡੁੱਬਣ ਡਿਆ, ਇਹ ਹੋਰ ਡੁੱਬਣ ਵਾਲੇ ਪਾਸੇ ਪਏ ਨੇ। ਜਿਹੜੇ ਕਹਿੰਦੇ ਸੀ ਬਦਲਾਓ, ਹੁਣ ਹੌਲੀ ਹੌਲੀ ਲੋਕਾਂ ਨੂੰ ਬਦਲਾਅ ਦਾ ਪਤਾ ਲੱਗ ਗਿਆ ਤੇ ਹਜੇ ਲੱਗੇਗਾ ਪਤਾ ਕਿ ਅਸੀਂ ਗਲਤੀ ਕਰ ਬੈਠੇ।
Thank you.